ਪੇ ਕਮਿਸ਼ਨ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਮੁਲਾਜ਼ਮਾਂ ਦੇ ਲਈ। ਪੇ ਕਮਿਸ਼ਨ ਅੱਧਾ ਅਧੂਰਾ ਲਾਗੂ ਕੀਤਾ ਹੋਇਆ, ਉਹਦੇ ਵਿੱਚ ਜੋ ਪੇ ਕਮਿਸ਼ਨ ਦਾ ਦੂਜਾ ਭਾਗ ਹੁੰਦਾ ਉਹਨੂੰ ਬਿਲਕੁਲ ਛੋਹਿਆ ਤੱਕ ਨਹੀਂ ਹੈਗਾ। ਤੇ ਪੇ ਕਮਿਸ਼ਨ ਦੇ ਜੋ ਅਨਾਮਲੀਆਂ ਹੁੰਦੀਆਂ, ਅਨਾਮਲੀਆਂ ਦੂਰ ਕਰਨੀਆਂ ਹੁੰਦੀਆਂ, ਉਹਨਾਂ ਦਾ ਕੱਖ ਨਹੀਂ ਕੀਤਾ ਹੈ। ਇਸ ਕਰਕੇ ਵੀ ਸਰਕਾਰ ਨੇ ਬਿਲਕੁਲ ਮੁਲਾਜ਼ਮਾਂ ਨੂੰ ਪਾਸੇ ਕਰਤਾ, ਹਾਸ਼ੀਏ ਤੇ ਕਰਤਾ।
ਠੀਕ ਹੈ। ਅੱਛਾ ਜੀ, ਜੋ ਪੇ ਨੇ ਸਾਢੇ ਪੰਜ ਸਾਲ ਚੌਦਾਂ ਹਜ਼ਾਰ ਕਰੋੜ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕਹਿੰਦਾ ਮੈਂ ਦਊਂਗਾ, ਕੀ ਆਸ ਹੈਗੀ ਦੇਣ ਦੀ ਵੀ ਦੇਣਗੇ ਇਹ?
ਹਾਂ, ਦੇਖੋ ਕਿਸ਼ਤਾਂ ਬਣਾਈਆਂ ਉਹਨਾਂ ਨੇ ਜੀ, ਉਹ ਗੱਲ ਆ ਵੀ ਕਿਸ਼ਤਾਂ ਇੰਨੀਆਂ ਲੰਮੀਆਂ ਬਣਾਤੀਆਂ ਵੀ ਕੋਈ ਉਹਦਾ ਉਹਦਾ ਕੋਈ ਚਾਅ ਹੀ ਨਹੀਂ ਰਿਹਾ, ਮਤਲਬ ਵੀ ਏਰੀਅਰ ਮਿਲੂਗਾ ਕੋਈ ਜਿਹੜਾ ਦੋ ਹਜ਼ਾਰ ਉੱਨੀ ਤੱਕ ਜਾਣਾ ਜੀ, ਉਹ ਦੋ ਹਜ਼ਾਰ ਉਨੱਤੀ ਤੱਕ, ਦੋ ਹਜ਼ਾਰ ਉਨੱਤੀ ਤੱਕ।
ਠੀਕ ਹੈ, ਉਨੱਤੀ ਤੱਕ।
ਦੇਖੋ ਅੱਜ ਦੀ ਗੱਲ ਆਪਾਂ ਪੱਚੀ 'ਚ ਬੈਠੇ ਆਂਗੇ, ਪੱਚੀ ਤੋਂ ਉਨੱਤੀ ਤੱਕ ਚਾਰ ਪੰਜ ਸਾਲ ਇਹ ਹੋ ਗਏ।
ਹੂੰ।
ਤੇ ਪਿੱਛੋਂ ਦੋ ਹਜ਼ਾਰ ਸੋਲਾਂ ਤੋਂ ਸਾਡਾ ਉਂਝ ਏਰੀਅਰ ਬਣਦਾ ਸੀ, ਪਹਿਲਾਂ ਲੇਟ ਪੇ ਕਮਿਸ਼ਨ ਦੀ ਰਿਪੋਰਟ ਆਈ, ਫਿਰ ਉਹ ਲੇਟ ਹੋਰ ਲੇਟ ਲਾਗੂ ਕੀਤਾ ਤੇ ਫਿਰ ਹੋਰ ਲੇਟ ਏਰੀਅਰ ਦੇ ਵਿੱਚ ਕਰਤਾ। ਇਹ ਕੋਈ ਮਤਲਬ ਦੇਣ ਵਾਲੀ ਗੱਲ ਨਹੀਂ ਹੈਗੀ ਕੋਈ।
ਧੱਕਾ ਕਰੀ ਸਰਕਾਰ।
ਹਾਂ ਬਿਲਕੁਲ ਕੋਈ ਨੈਤਿਕਤਾ ਨਹੀਂ ਹੈ, ਕੋਈ ਸੰਵੇਦਨਸ਼ੀਲਤਾ ਨਹੀਂ ਮੁਲਾਜ਼ਮਾਂ ਪੈਨਸ਼ਨਰਾਂ ਪ੍ਰਤੀ ਸਰਕਾਰ ਦੀ।
ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਸੀ ਸ਼ਹੀਦ ਭਗਤ ਸਿੰਘ ਪਿੰਡ ਜਾ ਕੇ ਵੀ ਇਹ ਤਿੰਨ ਸਾਲ ਵਿੱਚ ਜੋ ਵਾਅਦੇ ਕੀਤੇ ਲੋਕਾਂ ਨਾਲ ਜਾਂ ਮੁਲਾਜ਼ਮਾਂ ਨਾਲ ਵੀ ਅਸੀਂ ਪੂਰੇ ਕਰਦੇ ਆ, ਕਿ ਸੱਚਾਈ ਇਹ 'ਚ ਹੈ ਕੁਛ?
ਬਿਲਕੁਲ ਨਹੀਂ ਜੀ, ਉਹ ਤਾਂ ਬਸ ਪ੍ਰਾਪੇਗੰਡਾ ਹੈ ਵੀ ਹੁਣ ਜਿਵੇਂ ਕਹਿੰਦੇ ਸੀ ਵੀ ਕਿਸਾਨਾਂ ਨੂੰ ਮ- ਖ- ਖਰਾਬੇ ਦਾ ਮੁਆਵਜ਼ਾ ਦੇਵਾਂਗੇ, ਚੂਚੇ ਮੁਰਗੀ ਬੱਕਰੀ ਦਾ ਸਾਰੇ ਦਾ ਮੁਆਵਜ਼ਾ ਮਿਲ ਗਿਆ, ਉਹ ਇੱਕ ਥਾਂ ਦੇ ਕੇ ਫੋਟੋ ਖਿਚਾ ਕੇ ਤੇ ਬਾਕੀ ਲੋਕ ਉਵੇਂ ਫਿਰਦੇ ਹੈਗੇ। ਜਿੱਥੇ ਲੋਕਾਂ ਨੇ ਰੌਲਾ ਪਾਇਆ ਉੱਥੇ ਕੁਝ ਮਿਲਿਆ ਤੇ ਨਹੀਂ ਤਾਂ ਉਵੇਂ ਦਾ ਉਵੇਂ ਪਿਆ ਅਜੇ ਵੀ, ਕੋਈ ਵਾਅਦੇ ਨਹੀਂ ਪੂਰੇ ਹੋਏ। ਉਹ ਜਿਹੜਾ ਔਰਤਾਂ ਵਾਲਾ ਵਾਅਦਾ ਸੀ ਉਹ ਵਿੱਚ ਹੀ ਪਿਆ ਗਾ। ਤੇ ਪੇ ਕਮਿਸ਼ਨ ਲਈ ਕਿੱਦਾਂ ਦੇ ਲੋਕ ਕਹੀ ਜਾਂਦੇ ਆ, ਮੁਲਾਜ਼ਮ ਪੈਨਸ਼ਨਰ ਏਰੀਅਰ ਨੂੰ ਕਿੱਦਾਂ ਦੇ ਕਹੀ ਜਾਂਦੇ ਆ, ਪੁਰਾਣੀ ਪੈਨਸ਼ਨ ਵਾਲੇ ਤੜਫੀ ਜਾਂਦੇ ਆ ਵੀ ਉਹ ਕਹਿੰਦੇ ਵੀ ਸਾਡਾ ਵੀ ਜਵਾਨੀ ਸਾਡੀ ਇੱਧਰ ਲੰਘ ਜੂਗੀ ਤੇ ਅਸੀਂ ਬੁਢਾਪੇ ਦੇ ਵਿੱਚ ਮਤਲਬ ਕਿਸ ਸਹਾਰੇ ਅਸੀਂ ਜੀਵਨ ਬਸਰ ਕਰਾਂਗੇ। ਤੇ ਮੰਗਾਂ ਤਾਂ ਲੋਕਾਂ ਦੀਆਂ ਖੜੀਆਂ ਨਹੀਂ, ਸਰਕਾਰ ਨੇ ਕੱਖ ਨਹੀਂ ਕੀਤਾ, ਪ੍ਰਾਪੇਗੰਡੇ ਦੀ ਸਰਕਾਰ ਆ ਇਹ। ਅੱਗੇ ਸਰਕਾਰੀ ਸਟੇਜਾਂ ਨੇ ਹੁਣ ਅੱਗੇ ਤਾਂ ਪ- ਮੁੱਖ ਮੰਤਰੀ ਸਾਹਿਬ ਪ੍ਰਾਈਵੇਟ ਸਟੇਜਾਂ ਤੇ ਹ- ਹਾਸੇ ਮਜ਼ਾਕ ਕਰਦੇ ਸੀਗੇ, ਹੁਣ ਮਤਲਬ ਹਾਸੇ ਮਜ਼ਾਕ ਦੀਆਂ ਗੱਲਾਂ ਸਰਕਾਰੀ ਸਟੇਜਾਂ ਤੇ ਹੋ ਰਹੀਆਂ, ਔਰ ਇਹ ਤੋਂ ਵੱਧ ਕੁਛ ਨਹੀਂ।
ਅੱਛਾ, ਇਹ ਰਿਟਾਇਰਮੈਂਟ ਮੁਲਾਜ਼ਮ ਆਪਣੇ ਉਹਨਾਂ ਨੂੰ ਮਿਲਣਾ ਚਾਹੀਦਾ ਸੀਗਾ, ਪਰ ਜਿਸ ਨੂੰ ਲੈ ਕੇ ਮੁਲਾਜ਼ਮ ਦੀਆਂ ਕਈ ਵਾਰ ਮੀਟਿੰਗਾਂ ਹੋਈਆਂ।
ਹਾਂਜੀ। ਹਾਂਜੀ।
ਆਉਣ ਵਾਲੇ ਦਿਨਾਂ ਵਿੱਚ ਜੋ ਫੈਕਟਰ ਦੋ ਉਨਾਹਠ ਨੂੰ ਲੈ ਕੇ ਦੁਬਾਰਾ ਫੇਰ ਉਹ ਵਿੱਤ ਮੰਤਰੀ ਹਰਪਾਲ ਸਿੰਘ ਮੀਟਿੰਗ ਹੋ ਰਹੀ ਆ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਫੈਕਟਰ ਦੋ ਉਨਾਹਠ ਪੰਜਾਬ ਸਰਕਾਰ ਲਾਗੂ ਕਰ ਸਕਦੀ ਹੈ।
ਹਾਂਜੀ। ਹਾਂਜੀ।
ਹਾਂਜੀ।
ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਸਕੀਮ ਕਦ ਤੱਕ ਬਹਾਲ ਕਰ ਸਕਦੀ ਹੈਗੀ ਹੈ ਮੁਲਾਜ਼ਮ, ਰਿਟਾਇਰਡ ਹੋਏ ਮੁਲਾਜ਼ਮਾਂ ਨੂੰ?
ਹਾਂਜੀ, ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਮੁਲਾਜ਼ਮਾਂ ਵਾਸਤੇ ਪੁਰਾਣੀ ਪੈਨਸ਼ਨ ਸਕੀਮ ਬਹੁਤ ਜ਼ਰੂਰੀ ਸੀ।
ਹਾਂਜੀ।
ਪੰਜਾਬ ਸਰਕਾਰ ਵੱਲੋਂ ਪਹਿਲਾਂ ਓਲਡ ਪੈਨਸ਼ਨ ਸਕੀਮ ਲਾਗੂ ਕੀਤੀ ਗਈ, ਹੁਣ ਕੇਂਦਰ ਸਰਕਾਰ ਵੱਲੋਂ ਇੱਕ ਯੂਪੀਐਸ ਸਕੀਮ ਲਾਗੂ ਕਰ ਦਿੱਤੀ ਆ, ਜਿਸ ਨੂੰ ਲੈ ਕੇ ਅੱਜ ਅਠਾਰਾਂ।
ਹਾਂਜੀ।